ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ, ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਆਵਣ ਜਾਵਣ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਆਪ ਸਭ ਤੇ ਅਲਪਤੋ ਰਹੇ, ਕੁਦਰਤ ਮਾਇਆ ਤੋਂ ਪਰੇ ਰਹਿ ਕੇ ਉਹਨੇ ਸ੍ਰਿਸ਼ਟੀ ਮਾਇਆ ਸਾਜੀ ਹੈ। ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਮਾਇਆ ਕਿਵੇਂ ਸਾਜੀ ਹੈ, ਕਿਵੇਂ ਜੋੜ ਲਾਇਆ, ਕੋਈ ਨਹੀਂ ਜਾਣਦਾ। ਪਰ ਆਪੋ ਆਪਣੀ ਮੱਤ ਨਾਲ ਸੰਸਾਰੀ ਲੋਕ, ਸੰਸਾਰੀ ਧਰਮ ਜੱਦੋ-ਜਹਿਦ 'ਚ ਲੱਗੇ ਹੋਏ ਨੇ। ਜੇ ਆਪਾਂ ਆਸਾ ਦੀ ਵਾਰ ਸਤਿਗੁਰਾਂ ਦੇ ਬਚਨ ਲਈਏ, ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਮਤੀ ਮਿਥਿਆ ਤੋਂ ਭਾਵ ਕੁਛ ਟਾਈਮ ਲਈ ਇਹ ਸੰਸਾਰੀ ਜਿਹੜੀ ਮੱਤ ਹੁੰਦੀ ਹੈ, ਚਾਹੇ ਉਹ ਵਿਗਿਆਨੀ ਹੈ, ਚਾਹੇ ਉਹ ਰਾਜਾ ਹੈ, ਉਹ ਤੋਂ ਬਾਅਦ ਉਹ ਸਮਾਪਤ ਹੋ ਜਾਂਦੀ ਹੈ। ਫਿਰ ਜਨਮ ਮਰਨ ਨੂੰ ਉਹ ਜੀਵ ਚਲੇ ਜਾਂਦੇ ਨੇ। ਜੇ ਆਪਾਂ ਸੰਸਾਰ ਦੇ ਪਿੱਛੇ ਚੱਲਦੇ ਰਹੇ, ਗੁਰ ਕੀ ਮੱਤ ਨਾ ਅਪਣਾਈ, ਭਗਤ ਗੁਰੂ ਸਾਹਿਬਾਨਾਂ ਦੇ ਰਾਹ ਤੇ ਨਾ ਚੱਲੇ, ਤਾਂ ਫਿਰ ਆਪਣਾ ਵੀ ਇਹੀ ਹਾਲ ਹੋਊ। ਉਹੀ ਭਗਤ ਜੀ ਸਮਝਾਉਂਦੇ, ਕੁਦਰਤ ਤੇਰਾ ਖੇਲ ਜਿਹੜਾ ਹੈਗਾ ਦਾਤਾ, ਕਿਸੇ ਨੂੰ ਤਾਂ ਪਾਟ ਪਟੰਬਰ ਦੇ ਤੇ, ਪੁਰਾਣੇ ਟਾਈਮਾਂ 'ਚ ਨਿਵਾਰ ਦੇ ਪਲੰਗ ਰਾਜਿਆਂ ਦੇ, ਪੈਸੇ ਵਾਲਿਆਂ ਦੇ ਘਰੇ ਹੁੰਦੇ ਸੀਗੇ। ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਕਿਸੇ ਦੇ ਥੱਲੇ ਸੌਣ ਨੂੰ ਕੱਪੜੇ ਵੀ ਨਹੀਂ ਸੀ ਹੁੰਦੇ, ਜ਼ਮੀਨ 'ਤੇ ਸੌਂਦੇ ਸੀਗੇ। ਇਹ ਖੇਲ ਹੈ ਕੁਦਰਤ ਦਾ। ਕਾਹੂ ਖਾਨ ਪਰਾਰਾ, ਕਿਸੇ ਨੂੰ ਵਧੀਆ ਖਾਣ ਪੀਣ, ਜੰਮਦਿਆਂ ਨੂੰ ਮੌਜਾਂ, ਕਈਆਂ ਨੂੰ ਜੰਮਦਿਆਂ ਨੂੰ ਸਜ਼ਾ। ਇਹ ਤਾਂ ਸਾਰਾ ਉਹਦਾ ਖੇਲ ਹੈ ਭਾਈ। ਇੱਕ ਰਾਜੀ ਇੱਕ ਭਿਖਾਰੀ, ਸਭ ਤੇਰੀ ਚੋਜ ਵਡਾਣਾ। ਇਹ ਤਾਂ ਕੁਦਰਤ ਜਾਣਦੀ ਹੈ। ਆਪਾਂ ਕੀ ਕਰਨਾ ਹੈ, ਉਹ ਬਾਣੀ ਆਪਾਂ ਨੂੰ ਦੱਸਦੀ ਹੈ। ਜਾ ਯੁਗ ਮੇ ਏਕੇ ਕੋ ਆਇਆ, ਜਨਮਤ ਮੋਹਿਆ ਮੋਹਣੀ ਮਾਇਆ। ਮਾਇਆ ਨੇ ਮੋਹ ਲਿਆ, ਹੁਣ ਆਪਾਂ ਇੱਕ ਹੋਣ ਆਏ ਹਾਂ। ਗੁਰਮਤਿ ਤੋਂ ਬਿਨਾਂ ਇੱਕ ਕਿਵੇਂ ਹੋਵਾਂਗੇ? ਗੁਰ ਸ਼ਬਦ ਨਾਲ, ਰੱਬੀ ਬਾਣੀ ਨਾਲ ਜੁੜੇ ਤੋਂ ਬਿਨਾਂ ਇੱਕ ਕਿਵੇਂ ਹੋਵਾਂਗੇ? ਸਰੀਰ ਕਰਕੇ ਅਸੀਂ ਇੱਕ ਹੋ ਜਾਂਦੇ ਹਾਂ, ਪੂਰਨ ਹੋ ਜਾਂਦੇ ਹਾਂ, ਪਰ ਗਿਆਨ ਤੋਂ ਕੋਰੇ ਹਾਂ, ਅੰਦਰ ਹਨੇਰਾ ਹੈ। ਅੱਗੇ ਭਗਤ ਜੀ ਕੀ ਸਮਝਾਉਂਦੇ ਆ? ਐ ਰਖ ਬਾਦ ਨਾ ਕੀਜੇ ਰੇ ਮਨ, ਸੁਕਿਰਤ ਕਰ ਕਰ ਲੀਜੇ ਰੇ ਮਨ। ਬੁੱਧੀ ਮਨ ਨੂੰ ਸਮਝਾਉਂਦੀ, ਹੇ ਮਨਾ, ਐ ਕਰ ਗੁੱਸਾ ਨਾ ਕਰ, ਵਿਰੋਧ ਨਾ ਕਰ। ਕਿਸੇ ਨੂੰ ਰਾਜਾ ਬਣਾਤਾ, ਕਿਸੇ ਨੂੰ ਭਿਖਾਰੀ ਬਣਾਤਾ, ਇਹਦਾ ਖੇਲ ਹੈ ਭਾਈ। ਜਿਹੜਾ ਆਪਾਂ ਕੰਮ ਕਰਨਾ ਹੈ ਉਹ ਕਰੀਏ ਆਪਾਂ। ਸੁਕਿਰਤ ਤੋਂ ਭਾਵ ਭਾਣੇ 'ਚ ਰਹੀਏ, ਗੁਰਮਤਿ ਨਾਲ ਜੁੜੀਏ, ਕੁਦਰਤ ਦਾ ਜਸ ਕਰੀਏ ਔਰ ਸੰਸਾਰੀ ਯਾਤਰਾ ਆਪਣੀ ਸਮਾਪਤ ਹੋਵੇ, ਰੱਬ ਦੇ ਘਰ ਪਹੁੰਚੀਏ। ਇਹ ਆਪਾਂ ਸੁਕਿਰਤ ਕਰਨੀ ਹੈ ਭਾਈ। ਸੁਕਿਰਤ ਕੀ ਹੈ? ਬਾਣੀ। ਦੁਕਿਰਤ ਕੀ ਹੈ? ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ।
ਰਹਾਉ। ਕੁਮ੍ਹਾਰੇ ਏਕ ਜੋ ਮਾਟੀ ਗੂੰਦੀ, ਬਹੁ ਵਿਧੀ ਬਾਨੀ ਲਾਈ। ਕਾਹੂ ਮਹਿ ਮੋਤੀ ਮੁਕਤਾਹਲ, ਕਾਹੂ ਵਿਆਧ ਲਗਾਈ। ਮਿੱਟੀ ਦਾ ਸਰੀਰ ਦੀ ਸਾਰਿਆਂ ਦੀ ਇੱਕੋ ਹੀ ਲਾਈ ਆ ਉਹਨੇ ਭਾਈ। ਜਿਵੇਂ ਭਾਂਡੇ ਬਣਾਉਂਦਾ ਹੈ ਘੁਮਾਰ, ਤਾਂ ਭਾਂਡਿਆਂ ਦੇ ਸਾਈਜ਼ ਅਲੱਗ-ਅਲੱਗ ਨੇ, ਮਿੱਟੀ ਤਾਂ ਇੱਕ ਹੀ ਹੁੰਦੀ ਹੈ ਭਾਈ। ਇਵੇਂ ਕੁਦਰਤ ਨੇ ਖੇਲ ਬਣਾਇਆ ਵਾ। ਭਗਤ ਜੀ ਕਹਿੰਦੇ, ਕੁਮ੍ਹਾਰੇ ਏਕ ਜੋ ਮਾਟੀ ਗੂੰਦੀ, ਬਹੁ ਬਿਧ ਬਾਨੀ ਲਾਈ। ਬਾਨੀ ਤੋਂ ਭਾਵ ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਸਰੀਰ ਬਣਾਤੇ। ਕਾਹੂ ਮਹਿ ਮੋਤੀ ਮੁਕਤਾਹਲ, ਕਿਸੇ ਨੇ ਕਿਸੇ ਨੂੰ ਰਾਜ ਮਹਿਲ ਦੇ ਤੇ, ਜੰਮਦੇ ਹੀ ਰਾਜੇ। ਕਾਹੂ ਵਿਆਧ ਲਗਾਈ, ਕੋਈ ਜੰਮਦੇ ਹੀ ਬਿਮਾਰ, ਵਿਆਧ ਤੋਂ ਭਾਵ ਬਿਮਾਰ। ਇਹ ਸਾਰਾ ਉਹਦਾ ਖੇਲ ਹੈ ਭਾਈ। ਸੁਮਨ ਧਨ ਰਾਖਨ ਕੋ ਦੀਆ, ਮੁਗਧ ਕਹੇ ਤਨ ਮੇਰਾ। ਜਮ ਕਾ ਡੰਡ ਮੂੜ ਮਹਿ ਲਾਗੈ, ਖਿਨ ਮੈਂ ਕਰੇ ਨਿਬੇਰਾ। ਕੀ ਸਮਝਾਉਂਦੇ ਆ ਭਗਤ ਜੀ? ਮੁਗਧ ਮੂਰਖ ਸੰਪਤ ਨੂੰ ਆਪਦੀ ਮੰਨਦਾ ਭਾਈ, ਇਹ ਤਾਂ ਉਹਨੇ ਦਿੱਤੀ ਹੈ ਰੱਖਣ ਨੂੰ। ਸੁਮਨ ਹੁੰਦਾ ਜਿਹੜਾ ਅੱਗੇ ਨਹੀਂ ਵਰਤਦਾ। ਜੇ ਕੋਈ ਅੱਗੇ ਵਰਤਦਾ, ਕੋਈ ਫੈਕਟਰੀਆਂ ਖੋਲ੍ਹ ਲੈਂਦਾ, ਪੈਸੇ ਵਾਲਾ ਕੰਮ ਚੱਲਦਾ ਹੈ, ਧੰਦੇ ਚੱਲਦੇ, ਲੋਕਾਂ ਨੂੰ ਰੋਜੀ ਰੋਟੀ ਮਿਲਦੀ ਹੈ। ਇਵੇਂ ਜੇ ਕੋਈ ਗਿਆਨ ਆਪਾਂ ਨੂੰ ਹੋਇਆ, ਸੰਸਾਰੀ ਚੰਗਾ ਗਿਆਨ ਹੈ, ਤਾਂ ਅੱਗੇ ਆਪਾਂ ਦੇਣਾ ਵਾ, ਇਹੀ ਸੇਵਾ ਭਾਈ, ਚਾਹੇ ਉਹ ਸੰਸਾਰੀ ਗਿਆਨ ਹੈ। ਇਹ ਜਿਹੜਾ ਹੈਗਾ ਗੁਰਮਤਿ, ਇਹ ਤਾਂ ਆਪਾਂ ਨੂੰ ਕਿਰਪਾ ਨਾਲ ਮਿਲਣਾ, ਇਹ ਤਾਂ ਨਹੀਂ ਆਪਾਂ ਦੇ ਸਕਦੇ, ਤਾਂ ਆਪਾਂ ਲੈਣਾ ਪਹਿਲਾਂ, ਉਸ ਤੋਂ ਬਾਅਦ ਫਿਰ ਆਪਾਂ ਨੂੰ ਹੁਕਮ ਹੋਣਾ, ਆਪ ਜਪੇ ਅਵਰੇ ਨਾਮ ਜਪਾਵੇ। ਹਰ ਜਨ ਉਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ। ਜੋ ਤਿਸ ਭਾਵੇ ਸਤ ਕਰ ਮਾਨੇ, ਭਾਣਾ ਮਨ ਵਿਸਾਈ। ਆਗਿਆ ਦੇ ਵਿੱਚ ਸੁੱਖ ਹੈ ਭਾਈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਏ। ਗੁਰ ਕੇ ਭਾਣੇ ਜੋ ਚੱਲੇ ਭਾਈ, ਬੋਹਿਥ ਬੈਠਾ। ਜੇ ਆਪਣੇ ਭਾਣੇ ਚੱਲਦੇ ਰਹੇ, ਜਨਮ ਮਰਨ ਨਹੀਂ ਮਿਟਣਾ ਭਾਈ। ਹੁਕਮ ਕੀਏ ਮਨ ਭਾਵੰਦੇ, ਰਾਹ ਭੀੜੇ ਅੱਗੇ ਜਾਵਣਾ। ਜੇ ਮਨ ਨੂੰ ਜਿੱਤ ਲਿਆ, ਬੁੱਧੀ ਨੇ ਇੱਕ ਹੋ ਗਏ, ਤਾਂ ਫਿਰ ਅੱਗੇ ਜਹਾਜ਼ ਹੈ ਨਾਮ ਦਾ, ਆਪਦੇ ਘਰ ਚਲੇ ਜਾਵਾਂਗੇ। ਉਹੀ ਭਗਤ ਜੀ ਸਮਝਾਉਂਦੇ ਨੇ ਵੀ ਸੁੱਖ ਕਿੱਥੇ ਹੈ ਭਾਈ। ਹਰ ਜਨ ਉਤਮ ਭਗਤ ਸਦਾਵੇ, ਆਗਿਆ ਮਨ ਸੁਖ ਪਾਈ। ਇਹ ਭਗਤੀ ਹੈ ਭਾਈ। ਹਰ ਜਨ ਹੁੰਦੇ ਨੇ ਜਿਹੜੇ ਹਰੀ ਨੂੰ ਜਾਣ ਲੈਂਦੇ ਨੇ, ਸਿੱਖ ਆਗਿਆ 'ਚ ਰਹਿੰਦੇ ਨੇ, ਜੋ ਉਹਨੂੰ ਹੁਕਮ ਹੁੰਦਾ ਉਹਨੂੰ ਸੱਤ ਕਰਕੇ ਮੰਨਦੇ ਨੇ, ਭਾਣਾ ਮਨ ਵਸਾਈ, ਭਾਣੇ 'ਚ ਰਹਿੰਦੇ ਨੇ। ਕਹੇ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਸੁੱਟੀ। ਸੰਸਾਰੀ ਸੰਤਾਂ ਨੂੰ ਸਮਝਾਉਂਦੇ ਨੇ ਭਾਈ। ਜੇ ਸੰਤਾਂ ਨੂੰ ਗਿਆਨ ਹੈ ਤਾਂ ਬਾਣੀ ਕਿਉਂ ਸਮਝਾਉਂਦੀ ਹੈ ਭਾਈ? ਨਹੀਂ, ਉਹ ਸੰਸਾਰੀ ਗਿਆਨ ਆ ਉਹਨਾਂ ਨੂੰ।
ਇਹ ਆਪਾਂ ਲੈਣਾ ਹੈ ਰੱਬੀ ਬਾਣੀ ਨਾਲ ਜੁੜ ਕੇ ਗੁਰਮਤਿ ਦਾ ਗਿਆਨ, ਗੁਰ ਸ਼ਬਦ ਦਾ ਗਿਆਨ। ਗਿਆਨ ਤੋਂ ਬਾਅਦ ਸ਼ਬਦ ਸੁਰਤ ਦਾ ਮੇਲ ਹੋਣਾ, ਫਿਰ ਇੱਕ ਹੋਣਾ, ਫਿਰ ਆਪਣੀ ਦੇਵਲੋਕ ਜਾ ਕੇ ਭਗਤੀ ਸ਼ੁਰੂ ਹੋਣੀ। ਹਾਲੇ ਤਾਂ ਆਪਣਾ ਸੰਸਾਰ ਚੋਂ ਹੀ ਖਹਿੜਾ ਨਹੀਂ ਛੁੱਟਿਆ। ਭਗਤ ਜੀ ਸਮਝਾਉਂਦੇ ਆ, ਕਹੇ ਕਬੀਰ ਸੁਨੋ ਰੇ ਸੰਤੋ ਮੇਰੀ ਮੇਰੀ ਝੂਠੀ। ਉਹ ਭਾਈ ਜਿਹੜੀ ਝੂਠੀ ਹੈ, ਝੂਠ ਹੈ, ਉਹਦੇ ਨਾਲ ਤੁਸੀਂ ਮੇਰੀ ਮੇਰੇ ਨਾਲ ਜੁੜੇ ਹੋਏ ਹੋ। ਹੋ ਮੇਰਾ, ਉਹ ਮੇਰਾ। ਚਿਰਗਟ ਫਾਰ ਚਟਾਰਾ ਲੈ ਗਏ,
ਇੱਧਰ ਬੈਠੇ।
ਤਰੀ ਤਾਗਰੀ ਛੁੱਟੀ। ਫਿਰ ਜਿਹੜਾ ਇਹ ਸਰੀਰ ਹੈ, ਇਹਦੇ ਵਿੱਚੋਂ ਪੰਛੀ ਮਨ ਨੂੰ ਕਾਲ ਨੇ ਲੈ ਜਾਣਾ। ਮਲਕਲ ਮੌਤ ਜੋ ਆਵਦੀ ਸਭ ਦਰਵਾਜ਼ੇ ਭੰਨ। ਚਿਰਗਟ ਫਾੜ ਚਟਾਰਾ ਲੈ ਗਏ, ਉਹ ਤਰੀ ਤਾਗਰੀ ਛੁੱਟੀ, ਤਰੀ ਤਾਗਰੀ ਛੁੱਟੀ। ਇਹ ਜਿਹੜੀ ਹੈਗੀ ਆ ਤੜਾਗੀ ਆਪਣੇ ਪਾਈ ਹੁੰਦੀ ਸੀ ਪੁਰਾਣੇ ਟਾਈਮਾਂ 'ਚ, ਚਾਂਦੀ ਦੇ ਦਾਣੇ ਹੁੰਦੇ ਸੀ ਕਿਸੇ ਦੇ, ਸੋਨੇ, ਅਮੀਰ ਆਦਮੀ ਸੋਨੇ ਦੇ ਪਾਉਂਦੇ ਸੀ, ਚਲੋ ਜੇ ਕਿਤੇ ਆਸੇ ਪਾਸੇ ਉਹਨੂੰ ਕੁਛ ਹੋ ਜਾਵੇ, ਉਹਦਾ ਕਿਰਿਆ ਕਰਮ ਹੋ ਜਾਵੇ। ਕਹਿੰਦੇ ਉਹ ਵੀ ਨਹੀਂ ਤੇਰੀ ਰਹਿਣੀ ਭਾਈ। ਕਬੀਰ ਕੌਡੀ ਕੌਡੀ ਜੋਰ ਕੇ ਜੋਰੇ ਲੱਖ ਕਰੋਰ, ਜਾਤੀ ਪਰ ਭੋਈ ਗਿਰੋ ਲਈ ਨਗੋਟੀ ਤੋਰ। ਉਹ ਵੀ ਤੋੜ ਲੈਂਦੇ ਨੇ, ਤਾਂ ਕੁਛ ਨਹੀਂ ਜਾਂਦਾ ਭਾਈ ਨਾਲ। ਜੋ ਸੰਪਤ ਆਪਣੀ ਕਰਮਾਨੀ ਛਿਨ ਮੇ ਭਈ ਪਰਾਈ। ਆਓ ਸਾਰੇ ਮਿਲ ਕੇ ਆਪਣੇ ਰੱਬੀ ਬਾਣੀ ਨਾਲ ਜੁੜੀਏ, ਸਾਡਾ ਵੀ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।